ਐ ਲੱਗਦਾ ਹੀ ਨਹੀਂ ਕਿ ਅੱਜ ਪੰਜਾਬ 'ਚ ਕੋਈ ਸਰਕਾਰ ਹੈ। ਕਿਸਾਨ ਦੁਖੀ ਹੈ, ਗਰੀਬ ਦੁਖੀ ਹੈ। ਜਿਹੜਾ ਝੂਠ ਬੋਲਿਆ ਸੀ, ਲਾਰੇ ਲਾਏ ਸੀ, ਜਮਾਂ ਉਲਟ ਹੋਇਆ ਬੈਠਾ। ਅੱਜ ਗੁੰਡਾਗਰਦੀ ਦਾ ਰਾਜ ਹੈ, ਨਸ਼ੇ ਘਰ ਘਰ ਚਲੇ ਗਏ, ਗੈਂਗਸਟਰ ਰਾਜ ਕਰ ਰਹੇ ਹੈ, ਫਿਰੌਤੀਆਂ ਜਾ ਰਹੀਆਂ, ਝੂਠੇ ਪਰਚੇ ਦੇਈ ਜਾਂਦੇ ਹੈ। ਯਾਦ ਕਰੋ ਅਕਾਲੀ ਦਲ ਦਾ ਰਾਜ, ਜਦੋਂ ਸਰਕਾਰ ਤੁਹਾਡੀ ਸੀ, ਤੁਸੀਂ ਜਿਹਨੂੰ ਮਰਜ਼ੀ ਬਾਂਹ ਫੜ ਕੇ ਆਪਣਾ ਕੰਮ ਕਰਾ ਸਕਦੇ ਸੀ। ਉਸ ਸਰਕਾਰ ਨੇ ਹਰ ਸਹੂਲਤ ਦਿੱਤੀ, ਟਿਊਬਵੈੱਲ ਕਨੈਕਸ਼ਨ ਤੋਂ ਲੈ ਕੇ, ਮੰਡੀਆਂ ਤੋਂ ਲੈ ਕੇ, ਮੁਫਤ ਬਿਜਲੀ ਤੋਂ ਲੈ ਕੇ, ਸੁਵਿਧਾ ਸੇਵਾ ਕੇਂਦਰ ਤੋਂ ਲੈ ਕੇ, ਆਟਾ ਦਾਲ ਸਕੀਮ, ਸ਼ਗਨ ਸਕੀਮ, ਸਾਰੀਆਂ ਚੀਜ਼ਾਂ। ਆ ਕਿਉਂ? ਕਿਉਂਕਿ ਅਕਾਲੀ ਦਲ ਤੁਹਾਡੀ ਪਾਰਟੀ ਹੈ, ਪੰਜਾਬ ਦੀ ਖਾਲਸਾ ਪੰਥ ਦੀ ਫੌਜ ਹੈ, ਤੁਹਾਡੇ ਵਿੱਚੋਂ ਨਿਕਲੀ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਸਾਰੀਆਂ ਲੁੱਟਣ ਆਉਂਦੀਆਂ। ਇਸ ਕਰਕੇ ਇੱਥੇ ਜਿਹੜੀ ਜੰਗ ਹੈ, ਇੱਕ ਪਾਸੇ ਇੱਕ ਪਾਸੇ ਪੰਜਾਬ ਹੈ, ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਗਰੀਬ ਹੈ, ਦੂਜੇ ਪਾਸੇ ਦਿੱਲੀ ਵਾਲੇ ਲੁਟੇਰੇ ਪਾਰਟੀਆਂ। ਸੋ ਫੈਸਲਾ ਕਰ ਲਓ, ਜਿਵੇਂ ਇਹਨਾਂ ਨੇ ਬਾਰਡਰ ਸੀਲ ਕਰਤੇ ਸੀ, ਆਪਣੇ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ, ਪਹਿਲੀ ਜੂਨ ਨੂੰ ਆਪਾਂ ਵੀ ਬਾਰਡਰ ਸੀਲ ਕਰਦੇ, ਦਿੱਲੀ ਵਾਲੀ ਪਾਰਟੀ ਨੂੰ ਕਿਸੇ ਨੂੰ ਵੋਟ ਨਹੀਂ ਪਾਉਣੀ, ਇਕੱਲੇ ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ। ਤੇ ਐਮਪੀ ਸਾਹਿਬ ਸਾਡੇ ਨਾਲ ਹੀ ਹੈ। ਮੈਂ ਅੱਜ ਐਮਪੀ ਸਾਹਿਬ ਬਣਾਈ ਕਿ ਬਣਾ ਦਈਏ ਐਮਪੀ ਸਾਹਿਬ ਅੱਜ ਪੱਕਾ? ਭਦੌੜ ਵਾਲਿਓ, ਕਿਤੇ ਹੋਰ ਨਾ ਕੋਈ ਬੱਕਰੀ ਵਾਲਾ ਆ ਜੇ ਕਿ ਹੋਰ ਕੋਈ ਰੰਗ ਹੈ ਟਾਈਮ। ਚਲੋ ਰਾਈ ਸਾਹਿਬ ਦੇਖੋ ਕਿੱਡੇ ਵਧੀਆ ਸੇਵਾਦਾਰ ਸਾਰੀ ਟੀਮ ਹੈ। ਆਹ ਲੜਾਈ ਸਹੀ ਮਾਇਨੇ ਤੇ ਤੁਹਾਡੀ ਲੜਾਈ ਹੈ ਨਾ ਝਾੜੂ ਵਾਲਿਆਂ ਦੇ ਖਿਲਾਫ ਤੇ ਜਿਹੜੇ ਕਾਂਗਰਸੀਆਂ ਦੇ ਖਿਲਾਫ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।